ਹੋ ਜ਼ੁਲਮੀ ਸਰਕਾਰਾਂ ਨੇ ਕਰਿਆ ਨਾਲ ਕਿਸਾਨਾਂ ਧੱਕਾ, ਨਾ ਰਹਿਮ ਜਰਾ ਕਰਿਆ, ਬਹਿ ਗਏ ਮਤਾ ਮਤਾ ਕੇ ਪੱਕਾ। ਫੇਰ ਡੱਲੇਵਾਲ ਜੀ ਨੇ ਆ ਕੇ ਕਾਇਮ ਕਰੀ ਨਿਸ਼ਾਨੀ,
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਹੁੰਦੇ ਮਰਦ ਸੂਰਮੇ ਜੋ ਉਹ ਨਹੀਂ ਮੌਤ ਤੋਂ ਡਰਦੇ, ਉਹ ਪੂਰ ਚੜਾ ਜਾਂਦੇ ਜੋ ਨੇ ਪਰਨ ਸੂਰਮੇ ਕਰਦੇ। ਉਹ ਪੂਰ ਚੜਾ ਜਾਂਦੇ ਜੋ ਨੇ ਪਰਨ ਸੂਰਮੇ ਉਹ ਤੂਰ ਜਾਂਦੇ ਦੁਨੀਆ ਤੋਂ ਇੱਥੇ ਕਰਕੇ ਕਾਇਮ ਨਿਸ਼ਾਨੀ।
ਕਰਦੇ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਹੈ ਮਰਨ ਵਰਤ ਰੱਖਿਆ ਮੰਗਾ ਤਾਈ ਮਨਾਵਣ ਖਾਤਰ, ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤਿਲ ਮਾਤਰ। ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤਿਲ ਮਾਤਰ। ਨਾ ਡਰਦੇ ਮਰਨੇ ਤੋਂ ਜੋਧੇ ਭਗਤ ਸੂਰਮੇ ਦਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਵਿੱਚ ਦੇਸ਼ ਵਿਦੇਸ਼ਾਂ ਦੇ ਸਾਰੇ ਖੜਕ ਗਈਆਂ ਨੇ ਤਾਰਾਂ, ਹੁਣ ਭਾਜੜ ਪੈ ਗਈ ਐ ਪਈਆਂ ਫਿਕਰਾਂ ਵਿੱਚ ਸਰਕਾਰਾਂ। ਹੁਣ ਭਾਜੜ ਪੈ ਗਈ ਐ ਪਈਆਂ ਫਿਕਰਾਂ ਵਿੱਚ ਹੁਣ ਭੱਜੇ ਫਿਰਦੇ ਨੇ ਸਭ ਦੀ ਯਾਦ ਕਰਾਤੀ ਨਾਨੀ।
ਸਰਕਾਰਾਂ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਡਟ ਗਏ ਮੋਰਚੇ ਤੇ, ਡਟ ਗਏ ਮੋਰਚੇ ਤੇ, ਅੱਜ ਅਣਖ ਜਿਨ੍ਹਾਂ ਦੇ ਪੱਲੇ ਲੱਖ ਦੁਖੜੇ ਝੱਲ ਰਹੇ, ਜੋਧੇ ਨਹੀਂ ਸਿਦਕ ਤੋਂ ਲੱਖ ਦੁਖੜੇ ਝੱਲ ਰਹੇ,
ਹੱਲੇ। ਜੋਧੇ ਨਹੀਂ ਸਿਦਕ ਤੋਂ ਹੱਲੇ।
ਉਹ ਜਾਬਰ ਸਰਕਾਰਾਂ ਨੂੰ ਦੇਣੀ ਕਰਨ ਨਹੀਂ ਮਨ ਮਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਇਕੱਠ ਹੋ ਗਿਆ ਲੱਖਾਂ ਦਾ, ਦੁਨੀਆ ਚਾਰ ਚੁਫੇਰਿਓਂ ਆ ਗਈ। ਸੀਰ ਕਫਨ ਬੰਨ ਲਿਆ, ਬਾਜੀ ਸਿਰਾਂ ਧੜਾਂ ਦੀ ਲਾਈ। ਸੀਰ ਕਫਨ ਬੰਨ ਲਿਆ, ਬਾਜੀ ਸਿਰਾਂ ਧੜਾਂ ਦੀ ਉਹ ਤੱਕ ਕੇ ਸਰਕਾਰਾਂ ਨੂੰ ਲੱਗੀ ਹੁਣ ਤਾਂ ਹੋਣ ਹੈਰਾਨੀ।
ਲਾ ਗਈ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹਨਾਂ ਪਿੱਛੇ ਹਟਦੇ ਨੇ ਹੁੰਦੇ ਮਰਦ ਸੂਰਮੇ ਜਿਹੜੇ, ਜੀਵਨ ਦਾ ਸ਼ੌਂਕ ਨਹੀਂ ਮੰਨਦੇ ਸਦਾ ਮੌਤ ਨੂੰ ਨੇੜੇ। ਜਿਉਣੇ ਦਾ ਸ਼ੌਂਕ ਨਹੀਂ ਮੰਨਦੇ ਸਦਾ ਮੌਤ ਨੂੰ ਉਹ ਰੱਖ ਸੀਸ ਹਥੇਲੀ ਤੇ ਸਿਦਕੋਂ ਦਿੰਦੇ ਵਾਰ ਜਵਾਨੀ।
ਨੇੜੇ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਸੀਰ ਦਿੱਤੇ ਬਾਝੋਂ ਨਾ ਇਹ ਹੁਣ ਫਤਿਹ ਜੰਗ ਨੇ ਹੋਣਾ ਹੈ। ਲੈਨ ਸ਼ਹੀਦਾਂ ਦੀ ਵਾਰੋ ਵਾਰੀ ਆਣ ਖਲੋਣਾ
ਹੈ। ਲੈਨ ਸ਼ਹੀਦਾਂ ਦੀ ਵਾਰੋ ਵਾਰੀ ਆਣ ਖਲੋਣਾ।
ਆ ਭਾਂਬੜ ਮਚ ਜਾਣਾ ਹੋ, ਹੈ ਭਾਂਬੜ ਮਚ ਜਾਣਾ, ਗੋਲਾ ਡਿੱਗਿਆ ਜਦ ਅਸਮਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਉਹ ਲਿਖ ਬਾਰਨ ਟਹਿਲ ਕਹੇ ਐਕਾ ਕਾਇਮ ਕਰੋ ਹੁਣ ਸਾਰੇ। ਛਿੰਦਾ ਤੇ ਸੋਨੀ ਕਹੇ ਆਉਣਾ ਜੱਗ ਤੇ ਨਹੀਂ ਦੁਬਾਰੇ। ਗੁਰਪ੍ਰੀਤ ਤੇ ਸੋਨੀ ਕਹੇ ਆਉਣਾ ਜੱਗ ਤੇ ਨਹੀਂ ਦੁਬਾਰੇ। ਕਰ ਪ੍ਰੀਖਿਆ ਪਾਸ ਲਵੋ, ਕਰ ਪ੍ਰੀਖਿਆ ਪਾਸ ਲਵੋ, ਪਰਚੇ ਪੈਣੇ ਇਮਤਿਹਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਓ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।